ਸਹੀ ਗੱਲ ਆ।
ਹਾਂਜੀ ਬਾਬਾ ਜੀ, ਚਲੋ ਗਲਤੀ ਹੋ ਗਈ ਹੈ ਮੇਰੇ ਤੋਂ।
ਕੀ ਚੋਰੀ ਕੀਤੀ ਤੂੰ?
ਤੇਲ ਕੱਢਿਆ ਜੀ।
ਕਿੰਨਾ?
ਤੇਲ ਇੱਕੋ ਹੀ ਕੈਨੀ ਕੱਢੀ ਹੈ।
ਕਿੰਨੀ ਤਰੀਕ ਦੀ ਗੱਲ ਹੈ ਇਹ?
ਇਹ ਕੱਲ ਦੀ ਗੱਲ ਹੈ।
ਇਹ ਕੱਲ ਸ਼ੁੱਕਰਵਾਰ ਸੀ?
ਹਾਂਜੀ।
ਕਿੰਨਾ ਤੇਲ ਕੱਢਿਆ ਤੂੰ?
ਪਤਾ ਨਹੀਂ ਬਾਬਾ ਜੀ ਕਿੰਨਾ, ਉਦਾਂ ਉਹਨਾਂ ਰੁਪਈਆ ਮੈਨੂੰ 150 ਦੇਤਾ ਵਾ ਚਲੋ।
ਕਿੰਨਾ ਕੁ ਹੋਈ ਵੈਸੇ ਆਈਡੀਆ, ਕਿੰਨਾ ਕੁ ਹੋਈ?
ਆਈਡੀਆ ਪਤਾ ਨਹੀਂ ਬਾਬਾ ਜੀ, ਨਾ ਉਹਨਾਂ ਤੋਲਿਆ ਨਾ ਕੋ।
ਕੀ ਪੈਸਾ ਪੂਹਾ ਵੀ ਚੁੱਕਿਆ ਕੋਈ?
ਪੈਸੇ ਹੈਗੇ, ਉਹ ਦੇ ਤੇ ਬਾਬਾ ਜੀ।
ਕਿੰਨੇ?
1000 ਰੁਪਈਆ ਜੀ।
1000 ਰੁਪਈਆ ਸੀ?
ਹਾਂਜੀ।
ਤੇ ਇਹ ਪਹਿਲੀ ਚੋਰੀ ਕੀਤੀ ਹੈ ਕਿ ਤੂੰ ਅੱਗੇ ਵੀ ਕਰਦਾ ਰਿਹਾ?
ਨਹੀਂ, ਪਹਿਲੀ ਆ ਭਾਈ।
ਭੋਗ ਵਾਲੇ ਘਰੋਂ।
ਹੈਂ?
ਉਹ ਸਾਈਡਾਂ ਘਰੇ ਭੋਗ ਸਾਰੇ ਛੱਤਰ ਹੀ ਲੈ ਗਿਆ ਚੁੱਕ ਕੇ ਨਵੀਂ।
ਗੋਲਕ ਭੰਨੀ ਦੱਸ ਵੀ।
ਗੋਲਕ ਭੰਨੀ, ਚਲੋ ਗਲਤੀ ਹੋ ਗਈ, ਸਵੇਰੇ ਮੈਂ 400 ਰੁਪਇਆ ਦੇ ਜੂੰਗਾ, ਕੋਲ 900 ਦੇਤਾ ਜੀ।
ਅੱਛਾ।
1500 ਹੋ ਗਿਆ ਜੀ।
ਆਹੋ।
ਹਾਂ, ਤੇਲ ਲੈਦਾ ਵਾਪਸ।
ਰਾਤ ਬਾਬੇ ਨੂੰ ਫੜਾ ਜੂੰਗਾ ਦਿਹਾੜੀ ਲਾ ਕੇ।
ਉਹ ਲੱਤਾਂ ਤੇ ਬੰਨੇ ਦੀਆਂ।
ਕਮੇਟੀ ਦੇ ਮੈਂਬਰ ਜੋ, ਪ੍ਰਧਾਨ ਜੋ ਤੁਸੀਂ?
ਪ੍ਰਧਾਨ ਵੀਰ ਜੀ ਮੈਂ।
ਤੇ ਕੀ ਗੱਲ ਹੋਈ ਆ ਇਹਦਾ ਮੁੰਡੇ ਨੂੰ?
ਵੀਰ ਜੀ, ਗੱਲ ਇਹ ਹੋਈ ਆ ਵੀ ਕੱਲ ਨਾ ਤੜਕੇ ਦਾ ਟਾਈਮ ਸੀ 5 ਵਜੇ ਦਾ। ਤੇ ਬਾਬਾ ਜੀ ਕਿਤੇ ਨਾ ਥੋੜਾ ਸਾਈਡ ਤੇ ਗਜਾ ਨੂੰ ਗਏ ਆ ਤੇ ਇਹਨੇ ਵੀਰ ਨੇ ਆਪਦਾ ਦਾਅ ਲਾ ਕੇ ਤੇ ਬਾਬੇ ਦੇ ਵਿੱਚੋਂ ਗੋਲਕ ਭੰਨ ਕੇ ਤੇ ਬਾਕੀ ਤੇਲ ਕੁਛ ਚੋਰੀ ਕਰਕੇ ਲੈ ਗਿਆ ਤੜਕੇ।
ਹਾਂਜੀ।
ਇਹ ਇੱਥੇ ਨਾ ਡੇਰੇ ਤੇ ਬਾਬੇ ਦੇ ਘਰ ਦੇ ਸੀ ਤੇ ਉਹਨਾਂ ਨੇ ਕਦੇ ਵੀ ਕਮਰੇ ਵਿੱਚ ਪਏ, ਉਹਨਾਂ ਨੂੰ ਨਹੀਂ ਪਤਾ ਲੱਗਾ। ਇਹਨਾਂ ਅਚਾਨਕ ਦਾਅ ਲਾ ਕੇ ਇਹਦਾ ਦਾਅ ਲੱਗ ਗਿਆ ਤੇ ਗੋਲਕ ਦੇ ਵਿੱਚ ਕੋਈ 1000-1500 ਰੁਪਈਆ ਸੀ ਤੇ ਬਾਕੀ ਤੇਲ 10 ਲੀਟਰ ਘੱਟੋ ਘੱਟ ਵੀ ਇਹਨੇ ਪਾ ਕੇ, ਪਹਿਲੋਂ ਵੀ ਖੜਦਾ ਰਿਹਾ ਤੇਲ ਇਹ। ਤੇ ਅਸੀਂ ਚਲੋ ਆਖਿਆ ਕੋਈ ਗੱਲ ਨਹੀਂ, ਬਾਕੀ ਹੁਣ ਇਹਨੂੰ ਵੀਰ ਜੀ ਸਖਤ ਤੋਂ ਸਜ਼ਾ ਦਿੱਤੀ ਜਾਵੇ, ਇਹਨੂੰ ਗਾਂਹ ਨਾ ਆਪਦਾ ਇਹਨੂੰ ਨੱਥ ਪਾਈ ਜਾਵੇ, ਕੋਈ ਇਹੋ ਜਿਹੀ ਗਾਂਹ ਨਾ ਹਰਕਤ ਕਰੇ।
ਕੋਈ ਵੀ ਚੋਰੀ
ਕੋਈ ਵੀ ਚੋਰੀ ਹੋਵੇ, ਕਿਉਂਕਿ ਇਹੋ ਇਹਨੂੰ ਚੁੱਕ ਕੇ ਇਹਨੂੰ ਸਜ਼ਾ ਦਿੱਤੀ ਜਾਵੇ।
ਫੜਿਆ ਫਿਰ ਕਿਸ ਤਰ੍ਹਾਂ ਗਿਆ ਇਹ?
ਹਾਂਜੀ, ਫੜਿਆ ਵੀਰ ਜੀ, ਅਸੀਂ ਕੱਲ ਦੇ ਬੜੇ ਪਰੇਸ਼ਾਨ ਹਾਂ, ਸਾਡੀ ਇਹ ਡੇਰੇ ਦੀ ਬੇਇੱਜ਼ਤੀ ਹੁੰਦੀ ਆ ਤੇ ਇਸ ਤਰ੍ਹਾਂ ਬਦਨਾਮ ਹੁੰਦਾ ਡੇਰਾ। ਜੋ ਵੀ ਅਸੀਂ ਕਿਸੇ ਦੇ ਘਰ ਘਰ ਜਾਂਦੇ ਹਾਂ, ਅਗਲਿਆਂ ਦੇ ਯਾਰ ਤੁਹਾਡੇ ਡੇਰੇ ਤੇ ਆਹ ਗੱਲ ਬਣ ਗਈ ਆ। ਤੇ ਸਾਨੂੰ ਕਿਤੇ ਵੀਰ ਜੀ ਕੋਈ ਪਰੇਸ਼ਾਨੀ ਇੰਨੀ ਜ਼ਿਆਦਾ ਸੀ ਨਾ, ਅਸੀਂ ਕੱਲ ਦੇ ਕੈਮਰੇ ਕਦੀ ਕਿਸੇ ਦੇ ਚੈੱਕ ਕਰ, ਕਦੀ ਕਿਸੇ ਕੈਮਰੇ ਚੈੱਕ ਕਰ। ਅੱਜ ਅਸੀਂ ਕੈਮਰੇ ਚੈੱਕ ਕੀਤੇ ਆ ਤੇ ਉੱਥੋਂ ਇਹਦਾ ਕੋਈ ਨਿਸ਼ਾਨ ਸਾਨੂੰ ਮਿਲ ਗਿਆ ਤੇ ਅਸੀਂ ਘਰੋਂ ਜਾ ਕੇ ਇਹਨੂੰ ਪਕੜ ਲਿਆ ਜੀ।
ਕੋਈ ਪੁਲਿਸ ਨੂੰ ਸੂਚਨਾ ਦਿੱਤੀ ਇਹਦੇ ਬਾਰੇ?
ਨਹੀਂ ਵੀਰ ਜੀ, ਕੋਈ ਅਜੇ ਪੁਲਿਸ ਨੂੰ ਇਹ ਸੂਚਨਾ ਦਿੱਤੀ। ਅਸੀਂ ਕਹਿੰਦੇ ਇਹਨੂੰ ਵੱਧ ਤੋਂ ਵੱਧ ਕੋਈ ਸਜ਼ਾ ਦਿੱਤੀ ਜਾਵੇ ਇਹਨੂੰ, ਇਹਨੂੰ ਗਾਂਹ ਵੀ ਇਹਦੇ ਕੋਈ ਨੱਥ ਮਾਰੀ ਜਾਵੇ ਇਹਨੂੰ, ਤੇ ਕੋਈ ਇਹੋ ਜਿਹੀ ਗਲਤੀ ਨਾ ਕਰੇ।
ਕਿਹੜਾ ਪਿੰਡ ਆ?
ਸਭਰਾ ਜੀ।
ਕੀ ਗੱਲ ਹੋਈ ਜਿਹੜਾ ਮੁੰਡੇ ਨੂੰ?
ਇੱਥੇ ਨਾ ਸਾਡੇ ਪਿੰਡ ਸਭਰਾ ਦੇ ਵਿੱਚ ਪੀਰ ਬਾਬੇ ਨਾਗ ਦੀ ਜਗ੍ਹਾ ਜੀ। ਆ ਜਿਹੜਾ ਚੋਰ ਫੜਿਆ, ਇਹਨੇ ਵੀਰਵਾਰ ਜਿਹੜੀ ਗੋਲਕ ਉੱਚੋਂ ਭੰਨ ਕੇ ਲੈ ਗਿਆ, ਪੈਸੇ ਜੋ ਤੇਲ ਸੀ, ਹੋਰ ਬਾਬੇ ਦੇ ਬਰਤਨ ਬੁਰਤਨ ਭਾਂਡੇ ਭੁੰਡੇ ਲੈ ਗਿਆ ਸਾਰੇ।
ਅੱਛਾ, ਪਤਾ ਕਿਸ ਤਰ੍ਹਾਂ ਲੱਗਾ ਫਿਰ?
ਪਤਾ ਜੀ ਸੀਸੀ ਕੈਮਰੇ ਖੰਗਾਲੇ ਤੇ ਉਹਨਾਂ ਨੂੰ ਪਤਾ ਲੱਗਾ ਵੀ ਇਹ ਚੋਰ ਆ।
ਹੁਣ ਫਿਰ ਛੱਡਤਾ ਇਹਨੂੰ ਕਿ?
ਹੁਣ ਛੱਡਤਾ ਜੀ, ਸਾਰਿਆਂ ਨੇ ਕਮੇਟੀ ਵਾਲਿਆਂ ਨੇ ਸਲਾਹ ਕਰਕੇ, ਉਹਨਾਂ ਮੈਂ ਸਮਾਨ ਤੁਹਾਡਾ ਮੋੜ ਦੂੰਗਾ। ਇੱਕ ਵਾਰੀ ਮੈਨੂੰ ਮਾਫੀ ਦਿਓ ਤੇ ਮੈਂ ਗਾਂਹ ਇਹੋ ਜਿਹਾ ਕੰਮ ਗਲਤੀ ਨਹੀਂ ਕਰਦਾ।
ਹੂੰ।
ਤੇਲ ਵੇਖਿਆ, ਮੈਂ ਕੱਢਿਆ।
ਤੁਹਾਨੂੰ ਕਿਤਨਾ ਪਤਾ ਲੱਗਾ ਹਰੇ?
ਮੈਨੂੰ ਪਤਾ ਲੱਗਾ ਚੁੱਬਾ ਬਾਅਦ ਦੇ ਵਿੱਚ, ਮੈਂ ਚੁੱਪ ਬਾਹਰੋਂ ਆਇਆ ਤੇ ਇਹ ਦੇਖਿਆ, ਮਤਲਬ ਕਿ ਮੈਂ ਵੇਖਿਆ ਤੇ ਉਹਦੇ ਨਾਲ ਤੇਲ ਲੱਭ ਗਿਆ।
ਅੱਛਾ।
ਵੇਖਿਆ ਤੇ ਮੈਂ ਕਿਹਾ ਵੀ ਕਿਹੜਾ ਬੰਦਾ ਪੈ ਗਿਆ।
ਹੂੰ।
ਪਤਾ ਲੱਗਾ ਬਾਅਦ ਚ ਮੈਨੂੰ।
ਅੱਛਾ, ਕੀ ਮੰਗ ਕਰੋਗੇ ਹੁਣ?
ਹਾਂ।
ਕੀ ਮੰਗ?